ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ ਇਸ ਵਕਤ ਤੁਹਾਡੇ ਨਾਲ ਲਾਈਵ ਰੂਬਰੂ ਹੋ ਰਿਹਾ। ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਤੇ, ਕਿਸੇ ਨਾ ਕਿਸੇ ਗੰਭੀਰ ਮਸਲੇ ਤੇ ਆਪਾਂ ਵਿਚਾਰ ਵਟਾਂਦਰੇ ਕਰਦੇ ਹਾਂ। ਪੂਰੀ ਦੁਨੀਆ 'ਚ ਤੁਸੀਂ ਬੈਠੇ ਹੋ, ਸ਼ਾਇਦ ਜਿਹੜਾ ਮਸਲਾ ਮੈਂ ਹੁਣ ਤੁਹਾਡੇ ਨਾਲ ਡਿਸਕਸ ਕਰੂੰਗਾ ਉਹ ਤੁਹਾਡੇ ਘਰ ਤੱਕ ਵੀ ਪਹੁੰਚਿਆ ਹੋਵੇ, ਉਹਦਾ ਸੰਬੰਧ ਤੁਹਾਡੇ ਚੁੱਲ੍ਹੇ ਦੀ ਅੱਗ ਨਾਲ ਵੀ ਹੋਵੇ, ਉਹਦਾ ਸੰਬੰਧ ਤੁਹਾਡੇ ਬੱਚਿਆਂ ਦੀਆਂ ਕਿਤਾਬਾਂ ਨਾਲ ਵੀ ਹੋਵੇ, ਉਹਦਾ ਸੰਬੰਧ ਤੁਹਾਡੇ ਬਜ਼ੁਰਗਾਂ ਦੀ ਦਵਾਈ ਨਾਲ ਵੀ ਹੋਵੇ। ਉਹ ਹੈਗੀ ਹੈ ਨੌਕਰੀ। ਵੱਡੇ ਵੱਡੇ ਦਾਅਵੇ ਸਰਕਾਰਾਂ ਵੱਲੋਂ ਕੀਤੇ ਜਾਂਦੇ ਨੇ ਵੀ ਅਸੀਂ ਇੰਨੇ ਕਰੋੜ ਨੌਕਰੀ ਦੇ ਦਾਂਗੇ, ਆਹ ਕਰ ਦਿਆਂਗੇ, ਘਰ ਘਰ ਰੋਜ਼ਗਾਰ ਪਹੁੰਚਾ ਦਿਆਂਗੇ। ਪਰ ਜੋ ਅੱਜ ਮੇਰੇ ਕੋਲੇ ਮਸਲਾ ਆਇਆ, ਇਹ ਅੱਜ ਨਹੀਂ ਆਇਆ, ਵੈਸੇ ਮਸਲਾ ਤਾਂ ਕਾਫੀ ਦੇਰ ਦਾ ਹੈ, ਪਰ ਮੈਂ ਚਾਹੁੰਦਾ ਵੀ ਸਿਆਣੇ ਕਹਿੰਦੇ ਆ ਜਿਸ ਤਨ ਲਾਗੇ ਸੋ ਤਨ ਜਾਣੇ। ਜਿਹੜੇ ਇਸ ਮਸਲੇ ਤੋਂ ਪੀੜਤ ਨੇ, ਜੇ ਉਹ ਆਪ ਬੋਲਣਗੇ ਤਾਂ ਜ਼ਿਆਦਾ ਵਧੀਆ ਤਰੀਕੇ ਨਾਲ ਇਹ ਗੱਲ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਦੀ ਹੈ। ਮੈਨੂੰ ਪਤਾ ਹੈ ਕਿ ਮੈਂ ਜਦੋਂ ਫੇਸਬੁੱਕ ਤੇ ਕੋਈ ਚੀਜ਼ ਲਾਈਵ ਕਰਦਾ ਜਾਂ ਪਾਰਲੀਮੈਂਟ 'ਚ ਬੋਲਦਾ, ਉਹਦਾ ਨੋਟਿਸ ਲਿਆ ਜਾਂਦਾ ਸਰਕਾਰਾਂ ਵੱਲੋਂ, ਭਾਵੇਂ ਡਰ ਕੇ ਹੀ ਲੈਂਦੇ ਆ ਨੋਟਿਸ, ਪਰ ਜਿਵੇਂ ਮਰਜ਼ੀ ਹੈ, ਕੋਈ ਕੋਈ ਗੱਲ ਤਾਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਦੀ ਹੈ ਨਾ। ਮੈਂ ਇੱਕ ਦਿੱਲੀ ਦੇ ਵਿੱਚ ਇੱਕ ਹਾਕੀ ਦੇ ਮੈਚ ਨੂੰ ਦੇਖਣ ਵਾਸਤੇ ਚਲਾ ਗਿਆ। ਉਹ ਮੈਚ ਦਾ ਜਿਹੜਾ ਵੀਡੀਓ ਸੀ ਤੇ ਫੋਟੋ ਸੀ, ਮੈਂ ਉਹ ਕਿਤੇ ਮੈਚ ਦੇ ਦੌਰਾਨ ਹੀ ਫੇਸਬੁੱਕ ਤੇ ਪਾਤੀ, ਤਾਂ ਨਾਲ ਹੀ ਪੰਜ ਮਿੰਟਾਂ ਬਾਅਦ ਮੈਚ ਦੇ ਪ੍ਰਬੰਧਕਾਂ ਨੂੰ ਹਰਸਿਮਰਤ ਕੌਰ ਬਾਦਲ ਦਾ ਫੋਨ ਆ ਗਿਆ ਕਿ ਜੀ ਮੈਨੂੰ ਵੀ ਇਸ ਇਹਨਾਂ ਮੈਚਾਂ 'ਚ ਬੁਲਾਓ। ਉਹ ਹੈਰਾਨ ਹੋ ਗਏ, ਕਹਿੰਦੇ ਜੀ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ? ਮੈਂ ਕਿਹਾ ਜੀ ਇਹਨਾਂ ਨੂੰ ਨਹੀਂ ਪਤਾ ਲੱਗਿਆ, ਅਸਲ 'ਚ ਇਹਨਾਂ ਨੂੰ ਇਹ ਪਤਾ ਲੱਗਿਆ ਕਿ ਮੈਂ ਚਲਾ ਗਿਆ ਉੱਥੇ, ਭਾਵੇਂ ਡਰ ਕੇ ਹੀ ਸਹੀ, ਚਲੋ ਬਾਹਰ ਤਾਂ ਨਿਕਲਦੇ ਆ ਘਰੋਂ ਨਾ, ਇਹ ਗੱਲ ਤਾਂ ਸਹੀ ਹੈ। ਸੋ ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿਹੜੀ ਹੈ, ਬਹੁਤ ਚਿਰ ਤੋਂ ਸੰਘਰਸ਼ ਕਰਦੇ ਆ ਰਹੇ ਨੇ, ਕੁੱਟਾਂ ਖਾਂਦੇ ਆ ਰਹੇ ਨੇ। ਦਸ ਸਾਲ ਇਹਨਾਂ ਨੇ ਅਕਾਲੀ ਸਰਕਾਰ ਤੋਂ ਕੁੱਟਾਂ ਖਾਧੀਆਂ, ਹੁਣ ਇਹ ਕਾਂਗਰਸ ਤੋਂ ਕੁੱਟਾਂ ਖਾ ਰਹੇ ਨੇ। ਇਹਨਾਂ ਦੀ ਜ਼ਿੰਦਗੀ 'ਚ, ਇਹਨਾਂ ਦੀ ਕਿਸਮਤ 'ਚ ਕੋਈ ਬਦਲਾਅ ਨਹੀਂ ਆਇਆ। ਸਿਰਫ ਇੱਕੋ ਹੀ ਬਦਲਾਅ, ਇੱਕ ਬਦਲ ਹੋਇਆ ਕਿ ਪਹਿਲਾਂ ਇਹਨਾਂ ਨੂੰ ਕੁੱਟ ਖਾਣ ਵਾਸਤੇ ਬਠਿੰਡੇ ਜਾਣਾ ਪੈਂਦਾ ਸੀ, ਹੁਣ ਇਹਨਾਂ ਨੂੰ ਕੁੱਟ ਖਾਣ ਵਾਸਤੇ ਪਟਿਆਲੇ ਜਾਣਾ ਪੈਂਦਾ। ਤੁਸੀਂ ਦੇਖਿਆ ਹੋਣਾ ਪਿਛਲੇ ਜੇ ਖਬਰਾਂ ਪੜ੍ਹੀਆਂ ਹੋਣੀਆਂ ਕਿ ਆਂਗਣਵਾੜੀ ਵਾਲੀਆਂ ਕੁੱਟੀਆਂ ਕੁੜੀਆਂ ਜਿਹੜੀਆਂ ਅੱਧੀ ਰਾਤ ਨੂੰ ਉਹਨਾਂ ਨੂੰ ਪਾਣੀ ਦੀਆਂ ਬਾਛੜਾਂ ਜਿਹੜੀਆਂ ਫੁਹਾਰਾਂ ਮਾਰ ਕੇ ਪਟਿਆਲੇ ਤੋਂ ਭਜਾਇਆ। ਉਹ ਕੁੜੀਆਂ ਅੱਜ ਮੇਰੇ ਕੋਲੇ ਆਈਆਂ ਨੇ। ਮੈਂ ਚਾਹੁੰਦਾ ਕਿ ਉਹ ਆਪ ਆਪਦੀ ਸਮੱਸਿਆ ਸੌਖੇ ਤਰੀਕੇ ਨਾਲ ਥੋੜ੍ਹਾ ਸਮਝਾ ਦੇਣ ਕਿ ਕੀ ਹੁਣ ਹੋਣ ਵਾਲਾ ਹੈ, ਕੀ ਉਮੀਦਾਂ ਸੀ ਤੇ ਕੀ ਹੋ ਗਿਆ। ਤੁਸੀਂ ਕੌਣ ਕੌਣ ਤੁਸੀਂ ਹਾਂਜੀ।
ਹਾਂਜੀ ਸਰ, ਲਗਾਤਾਰ ਸਾਡੀ ਜਿਹੜੀ ਸਕੀਮ ਹੈ ਚਾਲੀ ਸਾਲ ਤੋਂ ਚੱਲ ਰਹੀ ਹੈ, ਪਰ ਲੇਕਿਨ ਸਰਕਾਰ ਨੇ ਸਾਨੂੰ ਹੁਣ ਤੱਕ ਕੁਝ ਵੀ ਨਹੀਂ ਦਿੱਤਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਸੀ ਸਾਡਾ ਨਿਗੂਣਾ ਜਾਂ ਮਾਣ ਭੱਤਾ ਵਧਿਆ ਸੀ ਪੰਦਰਾਂ ਹਜ਼ਾਰ ਤੋਂ, ਜਿਹੜਾ ਸੈਂਟਰ ਸਰਕਾਰ ਨੇ ਤਿੰਨ ਹਜ਼ਾਰ ਕੀਤਾ ਸੀ, ਪਰ ਅੱਜ ਸਿਰਫ ਸੈਂਟਰ ਸਰਕਾਰ ਸਾਨੂੰ ਜਿਹੜਾ ਹੈ ਤਿੰਨ ਹਜ਼ਾਰ ਦੇ ਰਹੀ ਹੈ। ਮੋਦੀ ਸਰਕਾਰ ਜਦੋਂ ਆਈ ਸੀ ਸੱਤਾ ਦੇ ਵਿੱਚ ਤਾਂ ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀਗੇ, ਬਹੁਤ ਕਹਿੰਦੇ ਸੀ ਵੀ ਅਸੀਂ ਜਿਹੜਾ ਹੈਗਾ ਘਰ ਘਰ ਨੌਕਰੀਆਂ ਦੇਵਾਂਗੇ, ਘਰ ਘਰ ਰੁਜ਼ਗਾਰ ਦੇਵਾਂਗੇ। ਬਹੁਤ ਸਾਨੂੰ ਇਹਨਾਂ ਨੇ ਕਿਹਾ ਸੀਗਾ ਵੀ ਆਂਗਣਵਾੜੀ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਦੇਖਿਆ ਜਾਊਗਾ, ਪਰ ਅੱਜ ਸਾਡੇ ਮਾਣ ਭੱਤੇ ਦੇ ਵਿੱਚ ਨਿਗੂਣਾ ਜਿਹਾ ਵੀ ਵਾਧਾ ਨਹੀਂ ਕੀਤਾ। ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਅੱਜ ਜਿਹੜੀ ਹੈਗੀ ਮਹਿੰਗਾਈ ਜਿਹੜੀ ਹੈ ਕਿੱਥੋਂ ਤੱਕ ਵੱਧ ਗਈ ਹੈ। ਉਸ ਜਿਹੜਾ ਤਿੰਨ ਹਜ਼ਾਰ ਦੇ ਨਾਲ ਸਾਨੂੰ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੈ। ਸਾਰੀਆਂ ਜਿੰਨੀਆਂ ਵੀ ਤਿੰਨ ਹਜ਼ਾਰ ਰੁਪਇਆ ਸੈਂਟਰ ਗੌਰਮੈਂਟ ਵੱਲੋਂ ਮਿਲਦਾ ਜੀ ਸਾਨੂੰ, ਹਾਂਜੀ, ਮਹੀਨੇ ਦਾ।
ਤਿੰਨ ਹਜ਼ਾਰ ਰੁਪਇਆ ਮਹੀਨਾ, ਮਹੀਨੇ ਦਾ ਸੌ ਰੁਪਇਆ ਰੋਜ਼ ਦਾ।
ਹਾਂਜੀ
ਇਹ ਤਾਂ ਫਿਰ ਨਰੇਗਾ ਦੇ ਵਰਕਰਾਂ ਤੋਂ ਵੀ ਘੱਟ ਹੈ।
ਹਾਂਜੀ, ਜਿਹੜਾ ਸਾਨੂੰ ਸਟੇਟ ਗੌਰਮੈਂਟ ਦੇ ਰਹੀ ਹੈ ਉਹ ਸਾਨੂੰ ਛੱਬੀ ਸੌ ਰੁਪਇਆ ਦੇ ਰਹੇ ਨੇ। ਛੱਬੀ ਸੌ ਰੁਪਇਆ ਸਾਨੂੰ ਸਟੇਟ ਗੌਰਮੈਂਟ ਵੱਲੋਂ ਮਿਲ ਰਿਹਾ ਔਰ ਤਿੰਨ ਹਜ਼ਾਰ ਜਿਹੜਾ ਹੈਗਾ ਸੈਂਟਰ ਗੌਰਮੈਂਟ ਵੱਲੋਂ ਮਿਲ ਰਿਹਾ। ਇਹ ਜਿਹੜੇ ਸਾਡੇ ਸੈਂਟਰ ਸੀਗੇ ਕੁਪੋਸ਼ਿਤ ਦੇ ਆਧਾਰ ਤੇ ਖੋਲ੍ਹੇ ਗਏ ਸੀਗੇ ਵੀ ਜਿਹੜਾ ਆਪਣਾ ਜਿਹੜਾ ਕੁਪੋਸ਼ਣ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਜਿਹੜਾ ਦੂਰ ਕੀਤਾ ਜਾਵੇ, ਲੇਕਿਨ ਕੁਪੋਸ਼ਿਤ ਦੂਰ ਕਰਨ ਉਹਦੇ ਵਿੱਚ ਸਾਨੂੰ ਇਹ ਕਿਹਾ ਗਿਆ ਸੀ ਵੀ ਜਿਹੜੀ ਬੱਚਿਆਂ ਨੂੰ ਖੁਰਾਕ ਹੈ, ਫੀਡ ਹੈ, ਉਹ ਦੋ ਸੌ ਪੈਂਹਠ ਦਿਨ ਦਿੱਤੀ ਜਾਊਗੀ। ਅੱਜ ਜੇ ਦੇਖਣ ਚਾਹੋ ਤਾਂ ਦੋ ਸੌ ਪੈਂਹਠ ਦਿਨ ਤਾਂ ਪੂਰੇ ਹੁੰਦੇ ਵੀ ਨਹੀਂ। ਅੱਜ ਤਿੰਨ ਮਹੀਨੇ ਹੋ ਗਏ ਸਾਡੇ ਸੈਂਟਰਾਂ ਦੇ ਵਿੱਚ ਫੀਡ ਖਤਮ ਹੋਈ ਨੂੰ, ਅਜੇ ਤੱਕ ਵੀ ਸਾਡੇ ਲਈ ਬਜਟ ਨਹੀਂ ਆਇਆ।
ਬੱਚਿਆਂ ਦਾ ਜਿਹੜਾ ਖਾਣਾ ਹੈ।
ਬੱਚਿਆਂ ਦਾ ਖਾਣਾ ਤਿੰਨ ਮਹੀਨੇ ਹੋ ਗਏ ਜੀ ਬੰਦ ਹੋਏ ਨੂੰ। ਸਾਡੇ ਜਿਹੜੇ ਤਕਰੀਬਨ ਗਰੀਬ ਏਰੀਏ ਦੇ ਵਿੱਚ ਸੈਂਟਰ ਖੁੱਲੇ ਹੋਏ ਨੇ, ਬਹੁਤ ਅਰਬਨ ਏਰੀਏ ਦੇ ਵਿੱਚ ਵੀ ਖੁੱਲੇ ਹੋਣਗੇ। ਜੇਕਰ ਦੇਖੋ ਝੁੱਗੀਆਂ ਝੌਂਪੜੀਆਂ ਵਾਲੇ ਜਿਹੜੇ ਬਿਨਾਂ ਖਾਣੇ ਤੋਂ ਬੱਚੇ ਆਉਂਦੇ ਨੇ ਜੀ, ਬਿਨਾਂ ਖਾਣੇ ਤੋਂ ਹੀ ਚਲੇ ਜਾਂਦੇ ਨੇ, ਖਾਲੀ ਭਾਂਡੇ ਲੈ ਕੇ ਆਉਂਦੇ ਨੇ, ਖਾਲੀ ਭਾਂਡੇ ਹੀ ਵਾਪਸ ਜਾਂਦੇ ਨੇ।
ਨਹੀਂ ਫਿਰ ਉਹ ਉਹ ਬੱਚੇ ਬਿਨਾਂ ਖਾਣੇ ਤੋਂ ਰਹਿ ਰਹੇ ਨੇ।
ਉੱਥੇ ਜਿਹੜਾ ਇੰਨਾ ਬੁਰਾ ਹਾਲ ਹੈ, ਜਿੱਥੇ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਪੈਨਸ਼ਨਾਂ ਇੰਨੀਆਂ ਦੇਵਾਂਗੇ, ਇੰਨੇ ਟਾਇਲਟ ਦੇਵਾਂਗੇ, ਮੋਦੀ ਸਰਕਾਰ ਕਹਿੰਦੇ ਆ ਕਿ ਸ਼ੌਚਾਲਿਆ ਦਾ ਪ੍ਰਬੰਧ ਕਰਾਂਗੇ, ਉੱਥੇ ਤੁਸੀਂ ਏਰੀਏ ਦੇ ਵਿੱਚ, ਮੈਂ ਜਿਹੜੇ ਏਰੀਏ ਦੇ ਵਿੱਚ ਰਹਿੰਦੀ ਹਾਂ ਨਾ, ਮੇਰਾ ਜਿੱਥੇ ਸੈਂਟਰ ਹੈ ਉੱਥੇ ਜਾ ਕੇ ਦੇਖੋ ਤਾਂ ਹਾਲੇ ਵੀ ਸੌਂ ਜਿਹੜਾ ਹੈਗਾ ਲੋਕੀ ਖੁੱਲੇ ਦੇ ਵਿੱਚ ਜਾਂਦੇ ਨੇ, ਉੱਥੇ ਕੋਈ ਇੰਤਜ਼ਾਮ ਨਹੀਂ ਹੈ। ਪਿੱਛੇ ਜੇ ਸੈਂਟਰ ਸਰਕਾਰ ਦੇ ਜਿਹੜੇ ਸੀ ਨੁਮਾਇੰਦੇ ਆਏ ਵੀ ਸੀ ਉੱਥੇ ਸਰਵੇ ਕਰਨ ਵਾਸਤੇ, ਲੇਕਿਨ ਉਹਨਾਂ ਨੇ ਇੱਕ ਵੀ ਜਿਹੜਾ ਹੈਗਾ ਸ਼ੌਚਾਲਿਆ ਜਿਹੜਾ ਸੀਗਾ ਮਤਲਬ ਉਹ ਨਹੀਂ ਕੀਤਾ ਵੀ ਅਸੀਂ ਸ਼ੌਚਾਲਿਆ ਬਣਾ ਕੇ ਦੇਵਾਂਗੇ।
ਨਹੀਂ ਹੁਣ ਜਿਹੜਾ ਜਿਹੜਾ ਜਿਹੜੇ ਤੁਸੀਂ ਧਰਨੇ ਦਿੰਦੇ ਹੋ, ਹੜਤਾਲਾਂ ਕਰਦੇ ਹੋ, ਉਹਦੇ ਚ ਮੰਗ ਮੇਨ ਕੀ ਹੈ, ਮੁੱਖ ਮੰਗ ਕੀ ਹੈ ਉਹ 'ਚ?
ਆ ਸਾਡੀ ਮੁੱਖ ਮੰਗ ਇਹ ਹੈ ਵੀ ਜਿਹੜਾ ਹੈਗਾ ਸਾਡਾ ਮਾਣ ਭੱਤਾ ਵਧਾਇਆ ਜਾਵੇ। ਸੈਂਟਰ ਸਰਕਾਰ ਨੂੰ ਇਹ ਅਪੀਲ ਹੈ ਵੀ ਸਾਡਾ ਅਠਾਰਾਂ ਹਜ਼ਾਰ ਰੁਪਇਆ ਜਿਹੜਾ ਹੈਗਾ ਨਿਊਨਤਮ ਵੇਤਨ ਦੇ ਘੇਰੇ ਵਿੱਚ ਲਿਆ ਜਾਵੇ, ਅਠਾਰਾਂ ਹਜ਼ਾਰ ਜਿਹੜਾ ਵਰਕਰ ਦਾ ਔਰ ਪੰਦਰਾਂ ਹਜ਼ਾਰ ਹੈਲਪਰ ਦਾ ਕੀਤਾ ਜਾਵੇ। ਸਾਨੂੰ ਜਿਹੜਾ ਚੁਤਾਲੀਵੀਂ ਪੰਤਾਲੀਵੀਂ ਕਾਨਫਰੰਸ ਹੋਈ ਸੀ ਉਹਦੇ ਵਿੱਚ ਕਿਹਾ ਸੀ ਵੀ ਜਿਹੜਾ ਨਿਊਨਤਮ ਵੇਤਨ ਦੇ ਘੇਰੇ ਵਿੱਚ ਲਿਆ ਜਾਊਗਾ, ਪਰ ਅਜੇ ਤੱਕ ਇਹ ਜਿਹੜੀਆਂ ਸਿਫਾਰਸ਼ਾਂ ਨੇ ਲਾਗੂ ਨਹੀਂ ਕੀਤੀਆਂ ਗਈਆਂ।
ਤੇ ਤੁਸੀਂ ਭੈਣ ਜੀ, ਤੁਸੀਂ ਕਿੱਥੋਂ ਤੁਸੀਂ?
ਹੈ? ਲੋਕਲ ਸੰਗਰੂਰ ਤੋਂ। ਤੇ ਤੁਸੀਂ ਵੀ ਇਸੇ ਯੂਨੀਅਨ ਦੇ?
ਜੀ ਸਰ।
ਇਹ ਆਸ਼ਾ ਵਰਕਰਾਂ ਦਾ ਵੀ ਇਹੀ ਹੈ, ਆਂਗਣਵਾੜੀਆਂ ਦਾ ਵੀ ਇਹੀ ਹੈ, ਈਟੀਟੀ ਵਾਲੇ ਵੀ ਇਹੀ ਕਹੀ ਜਾਂਦੇ ਨੇ, ਨਰਸਾਂ ਵੀ ਇਸੇ ਗੱਲੋਂ ਦੁਖੀ ਨੇ। ਮਤਲਬ ਕੋਈ ਪੰਜਾਬ ਦੀ ਵਿੱਚ ਜਿਹੜੀ ਸਰਕਾਰ ਬਦਲਣਾ ਕੋਈ ਫਰਕ ਪਿਆ ਨਹੀਂ?
ਬਿਲਕੁਲ ਸਰ, ਅੱਖੋਂ ਪਰੋਖੇ ਕੀਤਾ ਜਾ ਰਿਹਾ। ਜਿਹੜੇ ਮਤਲਬ ਉਹਦੇ ਵਿੱਚ ਲੱਗਦਾ ਸੀ ਸਾਨੂੰ ਕਿ ਸਾਨੂੰ ਪਹਿਲ ਦੇ ਆਧਾਰ ਤੇ ਲਿੱਤਾ ਜਾਊਗਾ, ਲੇਕਿਨ ਪਹਿਲ ਸਾਡੀ ਇਹ ਕੀਤੀ ਕਿ ਸਾਰਿਆਂ ਤੋਂ ਪਹਿਲਾਂ ਸਾਨੂੰ ਹੀ ਹੁੰਜਾ ਲਾ ਹੁੰਜਾ ਇਹ ਲਗਾਇਆ ਕਿ ਸਾਡੇ ਜਿਹੜੇ ਤਿੰਨ ਤੋਂ ਛੇ ਸਾਲ ਦੇ ਬੱਚੇ ਸੀ, ਉਹ ਵੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਭੇਜੇ ਗਏ। ਪਤਾ ਨਹੀਂ ਸਕੂਲ ਬਚਾਉਣ ਵਾਸਤੇ ਭੇਜੇ ਗਏ ਜਾਂ ਕਿੱਦਾਂ ਭੇਜੇ ਗਏ, ਲੇਕਿਨ ਉਹ ਸਾਨੂੰ ਵੀ ਦੇ ਸਕਦੇ ਸੀ, ਉੱਥੇ ਸਾਨੂੰ ਵੀ ਟੀਚਰ ਕਰ ਸਕਦੇ ਸੀ ਐਡਜਸਟਮੈਂਟ ਸਾਡੀ, ਲੇਕਿਨ ਉਹ ਕੁਝ ਵੀ ਨਹੀਂ ਹੋਇਆ।
ਅੱਛਾ।
ਹੁਣ ਡੀਓ ਦੇ ਚਿੱਠੀ ਕੱਢਣ ਦੇ ਬਾਵਜੂਦ ਵੀ, ਮੰਤਰੀ ਦਾ ਮਤਲਬ ਬਿਆਨ ਤੋਂ ਬਾਅਦ ਵੀ ਸਾਡੇ ਬੱਚੇ ਨੇ ਜਿਹੜੇ ਸਾਨੂੰ ਸਕੂਲਾਂ ਵੱਲੋਂ ਵੀ ਨਹੀਂ ਵਾਪਸ ਕੀਤੇ ਜਾਂਦੇ। ਅਸੀਂ ਬਿਲਕੁਲ ਤਿੰਨ ਤੋਂ ਛੇ ਸਾਲ ਵਾਲੇ ਬੱਚਿਆਂ ਤੋਂ ਵੀ ਵਿਹਲੇ ਬੈਠੇ ਹਾਂ। ਇੱਕ ਪਾਸੇ ਸਾਡੇ ਕੋਲੇ ਛੋਟੇ ਬੱਚੇ ਨੇ, ਮਤਲਬ ਜਿਹੜੇ ਤਿੰਨ ਤੋਂ ਨੀਚੇ ਦੇ ਨੇ, ਉਹਨਾਂ ਬੱਚਿਆਂ ਵਾਸਤੇ ਕੋਈ ਸਾਡੇ ਕੋਲੇ ਖੁਰਾਕ ਨਹੀਂ ਆਉਂਦੀ। ਹਾਲਾਂਕਿ ਅਸੀਂ ਸ਼ੁਰੂ ਤੋਂ ਹੀ ਮਤਲਬ ਉਹਨਾਂ ਦੇ ਨਾਲ ਪੇਰੈਂਟਸ ਦੇ ਜੁੜ ਜਾਂਦੇ ਹਾਂ, ਬੱਚਾ ਪੇਟ ਵਿੱਚ ਹੁੰਦਾ ਉੱਥੋਂ ਹੀ ਜੁੜਦੇ ਹਾਂ ਅਸੀਂ।
ਪਰ
ਗਰਭਵਤੀ ਨੂੰ ਵੀ ਦੇਖ ਰੇਖ, ਟੀਕੇ ਲਗਾਉਣਾ, ਸਾਰਾ ਕੰਮ ਉਹ ਸਾਡੇ ਹਿੱਸੇ ਆਉਂਦਾ।
ਹੂੰ
ਉਹਦੇ ਬਾਵਜੂਦ ਵੀ ਸਾਨੂੰ ਮਤਲਬ ਅੱਖੋਂ ਪਰੋਖੇ ਕੀਤਾ ਜਾ ਰਿਹਾ।
ਪਰ ਕਾਗਜ਼ਾਂ 'ਚ ਤਾਂ ਆਂਗਣਵਾੜੀ ਵਾਸਤੇ ਬੜਾ ਫੰਡ ਦਿਖਾਉਂਦੇ ਨੇ ਸਾਰੇ ਜਦੋਂ ਮੀਟਿੰਗ
ਨਹੀਂ ਸਰ, ਇਸ ਵਾਰ ਤਾਂ ਫੰਡ ਸਾਡਾ ਕੇਂਦਰ ਤੋਂ ਘਟਿਆ।
ਸਰ, ਸਿਰਫ ਕਾਗਜ਼ 'ਚ ਹੀ ਫੰਡ ਦਿਖਾਉਂਦੇ ਆ, ਵੈਸੇ ਕਾਗਜ਼ 'ਚ ਹੀ ਦਿਖਾਉਂਦੇ ਆ ਫੰਡ, ਵੈਸੇ ਨਹੀਂ।
ਹੈ। ਨਹੀਂ, ਮਤਲਬ ਨਾ ਤਾਂ ਤੁਹਾਨੂੰ ਮਿਲ ਰਿਹਾ ਹੈ
ਸਰ, ਹੁਣ ਤੁਸੀਂ ਦੇਖੋ ਜੀ, ਪ੍ਰੋਪਰ ਮਤਲਬ ਸਾਡੀ ਸੈਲਰੀ ਵੀ ਨਹੀਂ ਆ ਰਹੀ ਹੈ।
ਤੁਹਾਡੇ ਲਈ।
ਨਹੀਂ, ਕਿਉਂਕਿ ਇਹ ਕਹਿੰਦੇ ਵੀ ਸਟੇਟ ਫੰਡ ਨਹੀਂ ਹੈ ਜਾਂ ਫਿਰ ਸੈਂਟਰ ਦੀ ਨਹੀਂ ਹੈ, ਕਿਸੇ ਸਾਈਡ ਤਾਂ ਸੈਂਟਰ ਦਾ ਫੰਡ ਨਹੀਂ ਹੈ, ਕਿਸੇ ਸਾਈਡ ਸਟੇਟ ਦਾ ਫੰਡ ਨਹੀਂ ਹੈ। ਸਰ, ਹੁਣ ਮੋਦੀ ਸਰਕਾਰ ਕਹਿੰਦੇ ਸੀ ਅੱਛੇ ਦਿਨ ਆਏਂਗੇ, ਆਂਗਨਵਾੜੀ ਵਾਲੇ ਵਾਸਤੇ ਤਾਂ ਅੱਛੇ ਦਿਨ ਕੀ ਵੀ ਇਸ ਇਸ ਤੋਂ ਬੁਰੇ ਦਿਨ ਕੀ ਹੋਣਗੇ ਸਰ?
ਉਹ ਤਾਂ ਮੈਂ ਪੁੱਛਿਆ ਸੀ।
ਸਰ, ਸਾਡੇ ਡਿਪਾਰਟਮੈਂਟ 'ਚ ਇੰਨੀ ਜ਼ਿਆਦਾ ਕੁਆਲੀਫਾਈਡ ਲੜਕੀਆਂ, ਮੈਂ B S C non medical, M S C math, B Ed.
B S C non medical,
B S C non medical, M S C math ਔਰ ਬੀਐਡ ਹੈ।
ਇਹ ਉਧਰ ਦੱਸੋ ਥੋੜਾ ਕੁਆਲੀਫਿਕੇਸ਼ਨ।
ਹਾਂਜੀ, ਮੈਂ ਬਸ ਕੁਝ ਪ੍ਰੋਬਲਮ ਕਰਕੇ ਫਿਰ ਮੈਂ ਇਹ ਜੁਆਇਨ ਕਰ ਲਿਆ। ਪਰ ਇਹ ਵੀ ਹੁਣ ਜਿਹੜੇ ਸਰ ਇਹਨਾਂ ਨੇ ਈਜੀਐਸ ਵਾਲੇ, ਇਹ ਨਹੀਂ ਹੈ ਵੀ ਅਸੀਂ ਕੁਝ ਕਰ ਨਹੀਂ ਸਕਦੇ ਵੀ ਜੇ ਅਸੀਂ ਮਤਲਬ ਸਾਰੇ ਡਿਪਾਰਟਮੈਂਟ ਨੂੰ ਠੀਕ ਹੈ ਕੰਮ ਕਰ ਸਕਦੇ ਇਹਨਾਂ ਦਾ, ਫਿਰ ਇਹ ਥੋੜੀ ਹੈ ਵੀ ਤੁਸੀਂ ਆਂਗਣਵਾੜੀਆਂ ਵਾਲਿਆਂ ਨੂੰ ਕੁਝ ਸਮਝਦੇ ਨਹੀਂ, ਕਹਿੰਦੇ ਆਂਗਣਵਾੜੀ ਵਾਲੇ ਕੁਝ ਕਰਦੇ ਨਹੀਂ। ਠੀਕ ਹੈ, ਸਾਨੂੰ ਸੈਲਰੀ ਦੀ ਪ੍ਰੋਬਲਮ ਆਉਂਦੀ ਹੈ, ਕਦੇ ਕੋਈ ਪ੍ਰੋਬਲਮ ਆਉਂਦੀ ਹੈ, ਵੀ ਅੱਛੇ ਦਿਨ ਸਾਨੂੰ ਤਾਂ ਲੱਗਦਾ ਨਹੀਂ ਵੀ ਜਿਵੇਂ ਅਸੀਂ ਸੰਘਰਸ਼ ਕੀਤਾ ਆਂਗਣਵਾੜੀ ਵਾਲਿਆਂ ਨੇ ਵੀ ਸਾਨੂੰ ਕੋਈ ਅੱਛੇ ਦਿਨ ਵੀ ਆਉਣਗੇ।
ਤੁਸੀਂ
ਹਾਲਾਂਕਿ ਸਾਰਾ ਕੰਮ ਸਾਡੇ ਕੋਲ ਜ਼ਿਆਦਾ ਹੁੰਦਾ ਜੀ, ਜਿੱਦਾਂ ਬੀ ਐਲ ਓ,
ਇੱਕ ਪਾਸੇ ਤਾਂ ਇਹ ਬੜੇ ਬੜੇ ਦਾਅਵੇ ਕਰਦੇ ਨੇ ਬੇਟੀ ਬਚਾਓ ਬੇਟੀ ਪੜ੍ਹਾਓ, ਇਹ ਐ ਸਮਝ ਨਹੀਂ ਆਉਂਦੀ ਵੀ ਅਸੀਂ ਵੀ ਕਿਸੇ ਦੀਆਂ ਬੇਟੀਆਂ ਹੀ ਆ।
ਪੜ੍ਹੀਆਂ ਲਿਖੀਆਂ ਬੇਟੀਆਂ ਤੁਸੀਂ ਬਚੀਆਂ ਵੀ ਹੋਈਆਂ ਹੋ, ਬੇਟੀਆਂ ਬਚਾਈਆਂ ਵੀ ਹੋਈਆਂ ਤੇ ਪੜ੍ਹਾਈਆਂ ਵੀ ਹੋਈਆਂ।
ਹਾਂਜੀ, ਪੜ੍ਹੀਆਂ ਲਿਖੀਆਂ, ਸੜਕ ਤੇ ਰੁਲਦੇ ਆ, ਬੇਟੀ ਪੜ੍ਹਾਈਆਂ ਵੀ ਹੋਈਆਂ।
ਇਹ ਬੱਚ ਇਹ ਜਿਹੜੀਆਂ ਬੇਟੀਆਂ ਬਚਾਈਆਂ ਹੋਈਆਂ ਨੇ, ਜਦੋਂ ਇਹਨਾਂ ਨੂੰ ਕੁਝ ਨਹੀਂ ਦੇ ਸਕਦੇ ਤਾਂ ਅਸੀਂ ਹੋਰ ਬੇਟੀਆਂ ਨੂੰ ਬਚਾ ਕੇ ਕੀ ਕੀ ਉਹਨਾਂ ਵਾਸਤੇ, ਕੀ ਅਗਲੇ ਭਵਿੱਖ ਵਾਸਤੇ ਕੀ ਸੋਚਾਂਗੇ?
ਉਹਨਾਂ ਨੂੰ ਬਚਾਉਣ ਵਾਲੇ ਵੀ ਤਾਂ ਅਸੀਂ ਹੋਈ ਹਾਂ।
ਨਾਲੇ ਸਰ ਕੈਂਪ ਲਗਾਓ, ਕਹਿੰਦੇ ਬੇਟੀ ਬਚਾਓ ਬੇਟੀ ਪੜਾਓ।
ਜਦੋਂ ਸਾਡੀ ਸੁਰੱਖਿਆ ਨਹੀਂ ਹੈ, ਫਿਰ ਉਹਨਾਂ ਦੀ
ਸਾਰਾ ਕੰਮ ਜਿਹੜਾ ਸਾਡੇ ਤੋਂ ਲਿਆ ਜਾਂਦਾ
ਸਾਡਾ
ਕੀ ਕਰਨਗੇ?
ਜੀ।
ਤਾਂ ਸਭ ਤੋਂ ਵੱਡਾ ਰੋਲ ਆ ਜੀ। ਪਹਿਲਾਂ ਤਾਂ ਪ੍ਰੈਗਨੈਂਟ ਹੁੰਦੀ ਆ, ਉਹਦੇ ਨਾਲ ਜਦੀ ਜੁੜ ਦਿਆਂਗੇ, ਉਹਦਾ ਟੀਕਾਕਰਨ ਕਰਾਉਣੇ ਆ, ਬੱਚਿਆਂ ਦਾ ਭਾਰ ਗ੍ਰੇਡ ਕਰ ਦਿਆਂਗੇ, ਸਾਰਾ ਕੰਮ ਸਾਡੇ ਤੇ ਸੌਂਪਿਆ ਜਾਂਦਾ। ਪਲਸ ਪੋਲੀਓ ਦੀਆਂ ਬੂੰਦਾਂ ਨੇ, ਉਹ ਵੀ ਅਸੀਂ ਪਿਲਾਉਣੇ ਆਂਗੇ। ਪਤਾ ਨਹੀਂ ਕੀ
ਉਹ ਤੋਂ ਇਲਾਵਾ ਪੈਨਸ਼ਨਾਂ ਦਾ ਕੰਮ ਹੁੰਦਾ ਜੀ, ਉਹ ਵੀ ਸਾਡੇ ਕੋਲੇ ਹੁੰਦਾ। ਬੀਐਲਓ ਦੀ ਡਿਊਟੀ ਹੁੰਦੀ ਹੈ, ਉਹ ਵੀ ਸਾਡੇ ਕੋਲੇ।
ਸਾਡੇ ਕੋਲ ਹੁੰਦਾ ਸਾਰਾ।
ਜਦੋਂ ਪੈਨਸ਼ਨਾਂ ਲਗਾਉਣੀਆਂ ਹੁੰਦੀਆਂ ਨੇ ਉਦੋਂ ਸਰਪੰਚਾਂ ਨੂੰ, ਜਦੋਂ ਕੱਟਣੀਆਂ ਹੁੰਦੀਆਂ ਨੇ ਉਦੋਂ ਸਾਡੀ ਜ਼ਿੰਮੇਵਾਰੀ ਹੁੰਦੀ ਹੈ। ਤਾਂ ਕਿ ਪਿੰਡਾਂ ਨਾਲ, ਮਤਲਬ ਜਿਹੜੇ ਲੋਕਾਂ ਦੇ ਨਾਲ ਸਾਡਾ ਸਹਿਯੋਗ ਹੈ, ਜਿਨ੍ਹਾਂ ਨਾਲ ਅਸੀਂ ਜੁੜੇ ਹੋਏ ਹਾਂ, ਉਹਨਾਂ ਨਾਲ ਲੜਨ ਨੂੰ ਸਾਨੂੰ ਮੂਹਰੇ ਕਰ ਦਿਓ।
ਸਸਪੈਂਡ, ਇਹ ਬਹੁਤ ਵੱਡੀ ਗੱਲ ਹੈ। ਦੋ ਤਿੰਨ ਗੱਲਾਂ ਇਹ 'ਚੋਂ ਸਾਹਮਣੇ ਆਈਆਂ ਨੇ। ਸਭ ਤੋਂ ਪਹਿਲਾਂ ਤਾਂ ਜਿਹੜੇ ਮੁਹਿੰਮ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਸਭ ਤੋਂ ਜ਼ਿਆਦਾ ਜੁੜੇ ਹੋਏ ਇਹਦੇ 'ਚ ਆਂਗਣਵਾੜੀ ਵਰਕਰ। ਬੇਟੀ ਬਚਾਓ ਤੇ ਬੇਟੀ ਪੜ੍ਹਾਓ 'ਚ ਸਭ ਤੋਂ ਜ਼ਿਆਦਾ ਜੁੜੇ ਹੋਏ ਆਂਗਣਵਾੜੀ ਵਰਕਰ ਨੇ। ਬੱਚਾ ਹਜੇ ਪੇਟ 'ਚ ਹੁੰਦਾ ਜਦੋਂ ਤੋਂ ਇਹ ਉਹਦੀ ਸੰਭਾਲ ਕਰਨਾ ਸ਼ੁਰੂ ਕਰ ਦਿੰਦੇ ਨੇ, ਟੀਕਾਕਰਨ, ਮਾਂ ਦੀ ਖੁਰਾਕ, ਬੱਚੇ ਦਾ ਪੇਟ ਦੇ ਵਿੱਚ ਕੀ ਹਾਲਤ ਹੈ ਉਹਦੀ, ਇਹਦਾ ਸਾਰਾ ਸਰਵੇਖਣ ਇਹਨਾਂ ਦਾ। ਬੱਚਾ ਪੈਦਾ ਹੋ ਗਿਆ, ਉਸ ਤੋਂ ਬਾਅਦ ਪੈਦਾ ਹੋਣ ਤੋਂ ਬਾਅਦ ਵੀ ਉਹਦਾ ਭਾਰ ਕਿੰਨਾ ਹੈ, ਉਹਦੀ ਉਹਦੀ ਖੁਰਾਕ ਕੀ ਚਾਹੀਦੀ ਹੈ, ਇਹ ਸਾਰੀ ਜ਼ਿੰਮੇਵਾਰੀ ਉਹਨਾਂ ਦੀ, ਚਾਹੇ ਬੇਟਾ ਚਾਹੇ ਬੇਟੀ ਹੈ। ਸੋ ਬੇਟੀ ਬਚਾਓ ਤੇ ਉਸ ਤੋਂ ਬਾਅਦ ਬੇਟੀ ਪੜ੍ਹਾਓ ਵਾਲਾ ਕੰਮ ਵੀ ਇਹਨਾਂ ਕੋਲੇ ਹੈ। ਇੰਨੀਆਂ ਇੰਨੀਆਂ ਡਿਗਰੀਆਂ ਲੈ ਕੇ ਤੇ ਇਹ ਨਰੇਗਾ ਮਨਰੇਗਾ ਦੇ ਦਿਹਾੜੀਦਾਰਾਂ ਤੋਂ ਵੀ ਘੱਟ ਇਹਨਾਂ ਨੂੰ ਵੇਤਨ ਮਿਲਦਾ ਹੈ, ਤਾਂ ਇਹ ਸ਼ਰਮ ਦੀ ਗੱਲ ਹੈ। ਇਹਨਾਂ ਦਾ ਇੱਕ ਗੱਲ ਬਿਲਕੁਲ ਸਹੀ ਹੈ ਕਿ ਜਦੋਂ ਅਸੀਂ ਵੀ ਤਾਂ ਬੇਟੀਆਂ ਹੀ ਆ, ਅਸੀਂ ਬਚੀਆਂ ਵੀ ਹੋਈਆਂ ਤੇ ਪੜ੍ਹੀਆਂ ਵੀ ਹੋਈਆਂ, ਜਦੋਂ ਅਸੀਂ ਆਪਦੇ ਜੀਵਨ ਦੇ ਗੁਜ਼ਾਰੇ ਵਾਸਤੇ ਸੰਘਰਸ਼ ਕਰ ਰਹੀਆਂ, ਕੁੱਟ ਖਾ ਰਹੀਆਂ, ਪਾਣੀ ਦੀਆਂ ਬੁਛਾਰਾਂ ਸਾਡੇ ਤੇ ਪੈਂਦੀਆਂ ਨੇ, ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਧਰਨਿਆਂ 'ਚ ਅਸੀਂ ਬਹਿੰਦੀਆਂ, ਤਾਂ ਫਿਰ ਹੋਰ ਬੇਟੀਆਂ ਪੈਦਾ ਕਰਕੇ ਆਪਾਂ ਕੀ ਕਰਾਂਗੇ? ਫਿਰ ਇੱਥੋਂ ਸਮਾਜ ਨੂੰ ਇੱਕ ਸੇਧ ਲੈਣੀ ਚਾਹੀਦੀ ਹੈ। ਤੇ ਇਹਨਾਂ ਦਾ ਮਾਮਲਾ ਜਿਹੜਾ ਉਹ ਜਿਹੜਾ ਹੁਣ ਆਪਾਂ ਮਾਰਚ ਦੇ ਵਿੱਚ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋ ਰਿਹਾ, ਬੜੇ ਜ਼ੋਰਦਾਰ ਤਰੀਕੇ ਨਾਲ ਮੈਂ ਬੋਲੂੰਗਾ ਔਰ ਕੋਸ਼ਿਸ਼ ਕਰੂੰਗਾ ਕਿ ਇਹਨਾਂ ਨੂੰ ਵੀ ਨਾਲ ਲੈ ਕੇ ਜਾਵਾਂ ਉਸ ਦਿਨ ਜਿਸ ਦਿਨ ਮੈਂ ਬੋਲਣਾ ਹੋਵੇ, ਤਾਂ ਕਿ ਉਹ ਮਿਨਿਸਟਰ ਜਿਹੜਾ ਹੈ ਜਿਨ੍ਹਾਂ ਦੇ ਅੰਡਰ ਇਹ ਇਹਨਾਂ ਦੀ ਜਿਹੜੀ ਮਹਿਕਮਾ ਆਉਂਦਾ ਹੈ, ਇਹਨਾਂ ਡਿਪਾਰਟਮੈਂਟ ਆਉਂਦਾ, ਉਹ ਵੀ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਕਰੇ। ਧੰਨਵਾਦ।